ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ? ਉਮੀਦ ਕਰਦਾ ਸਾਰੇ ਭਰਾ ਠੀਕ ਹੋਣਗੇ। ਤੇ ਬਾਕੀ ਮਿੱਤਰੋ, ਅੱਜ ਆ ਗਏ ਆਪਾਂ ਕਬੂਤਰਾਂ ਕੋਲੇ। ਤੇ ਬਾਕੀ 2-3 ਦਿਨ ਬਾਅਦ ਵਲੌਗ ਬਣਾਉਣ ਲੱਗੇ ਆ। ਤੇ ਅੱਜ ਜਾਣਾ ਹੈ ਮਿੱਤਰੋ ਕੁਰਾਲੀ ਬੰਬ ਲੈਣ, ਤੇ ਉੱਥੇ ਵੀ ਤੁਹਾਨੂੰ ਦਿਖਾਵਾਂਗੇ ਵਿਊ, ਕਿਹੜੇ ਕਿਹੜੇ ਬੰਬ ਲਏ, ਕੀ ਗੱਲਬਾਤ ਹੈ। ਆਪਣੇ ਘਰਾਂ ਵਜਾਣੇ ਨੂੰ ਲੈਣੇ ਆ। ਤੇ ਬਾਕੀ ਮਿੱਤਰੋ, ਬੱਚੇ ਉਡਾ ਦਈਏ, ਧੁੱਪ ਨਿਕਲ ਆਈ ਐਨ ਵਧੀਆ, ਕੱਢ ਦਈਏ ਬੱਚਿਆਂ ਨੂੰ। ਤੇ ਹਾਂਜੀ, ਲੋ ਬਈ ਮਿੱਤਰੋ, ਇਹ ਹੈ ਜੀ ਬੱਚੇ ਦੋ ਕਾਲੇ, ਇੱਕ ਇਹਦੇ ਪਿੱਛੇ ਬੈਠਾ ਇੱਧਰ ਓਏ। ਇਹ ਹੈ ਜੀ ਮਿੱਤਰੋ ਕਾਲੇ ਬੱਚੇ, ਜਿਹੜਾ ਆਪਣੇ ਕੋਲ ਕਾਲਾ ਕਬੂਤਰ ਸੀ ਉਹਦੇ ਬੱਚੇ ਇਹ। ਤੇ ਮਿੱਤਰੋ, ਬਾਕੀ ਇਹ ਲਿਆਂਦੇ ਚੱਕ ਕੇ, ਜਿੱਧਰ ਜੋੜੀ ਲਾਈ ਵੀ ਸੀ, ਇਹਨਾਂ ਦੇ ਮਾਂ-ਬਾਪ ਦੀ ਵੀ ਜੋੜੀ ਤੋੜਤੀ ਹੈ। ਤੇ ਬਾਕੀ ਸਾਰੇ ਬੱਚੇ ਉੱਪਰੋਂ ਤਕਰੀਬਨ ਨੀਚੇ ਲਿਆਂਦੇ ਆਪਾਂ ਨੇ, ਬਸ ਇਹੀ ਬੱਚੇ ਆ ਸਾਰੇ। ਤੇ ਬਾਕੀ ਹੁਣ ਬੱਚਿਆਂ ਨੂੰ ਉਡਾ ਦਈਏ। ਬਾਕੀ ਇਹਨਾਂ ਦਾ ਵੀ ਜ਼ਹਿਰਬਾਦ ਠੀਕ ਹੋਣ ਲੱਗ ਗਿਆ। ਇਹ ਛੋਟੇ ਬੱਚਿਆਂ ਨੂੰ ਬਿਠਾਣਾ ਹੈ ਛਤਰੀਆਂ ਤੇ, ਜਾਲਾਂ 'ਚ ਪਾ ਦਾਂਗੇ ਤੇ ਬਾਕੀਆਂ ਨੂੰ ਉਡਾ ਦਈਏ ਮਿੱਤਰੋ। ਆਹ ਦੇਖੋ, ਪਾਣੀ ਪੀਣ ਲੱਗੇ ਵੇ ਸੱਜਰੇ ਸੱਜਰੇ। ਉਡਾ ਦਈਏ ਮਿੱਤਰੋ, ਫਿਰ ਤੁਹਾਨੂੰ ਦਿਖਾਉਂਦੇ ਆ। 16-17 ਕਬੂਤਰ ਹੈ, ਸਾਰੇ ਹੀ ਉਡਾ ਦਈਏ। ਇਹ ਬੈਠੇ, ਉਡਾ ਦਈਏ ਮਿੱਤਰੋ। ਬਾਕੀ ਬੱਚੇ ਦੱਸਿਓ ਕਾਲੇ ਕਿੱਦਾਂ ਲੱਗੇ ਕਮੈਂਟ ਕਰਕੇ। ਇਹ ਬੈਠੇ। ਹਾਂਜੀ, ਲੋ ਬਾਈ ਮਿੱਤਰੋ, ਤੇ ਉਡਾ ਤੇ ਆ ਬੱਚੇ, ਇਹ ਫਿਰਦੇ ਆ ਜੀ ਉਡਾਰ। ਤੇ ਮਿੱਤਰੋ, ਹੁਣ ਆਪਾਂ ਜਾ ਕੇ ਨੀਚੇ ਰੋਟੀ ਰੂਟੀ ਖਾ ਕੇ ਆਉਂਦੇ ਆ ਉੱਪਰ, ਤੇ ਫਿਰ ਚੱਲਦੇ ਆ ਉੱਪਰ ਵਾਲੇ ਕਬੂਤਰਾਂ ਨੂੰ ਦੇਖਦੇ ਆ ਜਾ ਕੇ। ਤੇ ਬੱਚਿਆਂ ਨੂੰ ਪਾਵਾਂਗੇ ਜਾਲ 'ਚ ਇਹਨਾਂ ਨੂੰ, ਤੇ ਹਲੇ ਅਟਕ ਕੇ ਹੀ ਪਾਵਾਂਗੇ। ਤੇ ਬਾਕੀ ਮਿੱਤਰੋ ਓਕੇ ਆ, ਬੱਚੇ ਉੱਡ ਗਏ ਆ ਸਾਰੇ ਤਕਰੀਬਨ। ਇਹ ਫਿਰਦੇ ਉਡਾਰ, 17-18 ਕਬੂਤਰ ਹੈ। ਤੇ ਬਾਕੀ ਓਕੇ ਆ ਮਿੱਤਰੋ, ਬਸ ਚੱਲਦੇ ਆ ਹੁਣ ਨੀਚੇ। ਤੇ ਬੱਚੇ ਆਪਾਂ ਨਵੇਂ ਲਿਆਂਦੇ ਆ, ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗੇ ਬੱਚੇ ਕਾਲੇ। ਤੇ ਦੋ ਇੱਧਰ ਵੀ ਉਡਾ ਤੇ ਕਿਸੇ ਨੇ। ਤੇ ਓਕੇ ਆ ਮਿੱਤਰੋ, ਬਸ ਰੋਟੀ ਖਾ ਆਈਏ ਨੀਚੇ ਆ ਕੇ, ਤੇ ਫਿਰ ਉੱਪਰ ਤੁਹਾਨੂੰ ਦਿਖਾਉਂਦੇ ਆ ਆ ਕੇ ਕਬੂਤਰ ਉੱਪਰ ਵਾਲੇ ਤੇ ਕਾਲਿਆਂ ਦੇ ਮਾਂ ਪਿਓ। ਤੇ ਹਾਂਜੀ, ਲੋ ਬਾਈ ਮਿੱਤਰੋ, ਆ ਗਏ ਆ ਉੱਪਰ ਨੈਟ ਦੇ ਵਿੱਚ ਕਬੂਤਰਾਂ ਕੋਲੇ। ਤੇ ਪਾਣੀ ਰੱਖਣਾ ਹੈ ਮਿੱਤਰੋ, ਤੇ ਇਹਨਾਂ ਨੂੰ ਆ ਕੱਢ ਦਈਏ। ਰੂੜੀ ਅੱਜ ਪਾ ਦਾਂਗੇ ਹੋਰ, ਇਹਨਾਂ ਨੇ ਮੁਕਾਤੀ ਏ। ਤੇ ਬਾਕੀ ਕਰ ਦਈਏ ਬੱਲਬ ਬੰਦ। ਤੇ ਕਾਲਾ ਕਬੂਤਰ ਮਿੱਤਰੋ ਇਹ ਬੈਠਾ ਲਿਆਂਦਾ, ਇਹਦੇ ਬੱਚੇ ਆ ਉਹ। ਤੇ ਕਬੂਤਰੀ ਇਹਦੀ ਦੂਸਰੀ ਸਾਈਡ, ਉਹ ਵੀ ਦਿਖਾ ਦਿੰਦੇ ਆ। ਲਓ ਜੀ, ਕਬੂਤਰੀ ਬੈਠੀ ਹੋਊਗੀ ਇੱਥੇ, ਉਹ ਬੈਠੀ ਮੌਜੀ, ਇਹ ਬੈਠੀ ਮੌਜੀ। ਤੇ ਬਾਕੀ ਓਕੇ ਆ ਮਿੱਤਰੋ। ਇਹ ਜੋੜੀ ਨੇ ਵੀ ਦੇਖ ਲਈ, ਆਂਡੇ ਧਰੇ ਨਹੀਂ ਹਾਲੇ ਤੱਕ, ਇਹਨੇ ਵੀ ਨਹੀਂ ਦਿੱਤੇ। ਦੋਨੋਂ ਜੋੜੀਆਂ ਨੇ ਹਾਲੇ ਤੱਕ ਆਂਡੇ ਨਹੀਂ ਦਿੱਤੇ। ਬਾਕੀ ਧਰ ਦੂੰਗਾ। ਇੱਕ ਜੋੜੀ ਆ ਲੱਗੀ ਵੀ ਸ਼ਾਖੀਆਂ ਦੀ, ਤੇ ਇੱਕ ਜੋੜੀ ਇਹ ਲੱਗੀ ਵੀ।
ਤੇ ਮਿੱਤਰੋ, ਪਾਣੀ ਰੱਖ ਦਈਏ ਇਹਨਾਂ ਨੂੰ, ਪਾਣੀ ਪੀ ਲੂੰਗੇ। ਉਸ ਤੋਂ ਬਾਅਦ ਆਪਾਂ ਨੇ ਡਰਿੰਕਰ ਧੋ ਕੇ ਰੱਖ ਦੇਣੇ, ਫਿਰ ਪਾਣੀ ਪਾਵਾਂਗੇ ਇਹਨਾਂ ਨੂੰ ਸ਼ਾਮ ਨੂੰ। ਤੇ ਦਾਣਿਆਂ ਦੀ ਟਰੇ ਭਰੀ ਪਈ ਹੈ, ਉਹੀ ਰੱਖ ਦੇਣਾ ਆਪਾਂ ਨੇ। ਲਓ ਜੀ, ਬਾਕੀ ਪੀਣ ਦੋ ਇਹਨਾਂ ਨੂੰ ਪਾਣੀ। ਓਕੇ ਆ ਮਿੱਤਰੋ ਕੰਮ। ਬੱਲਬ ਕਰਤੇ ਆ ਬੰਦ ਦੋਨੋਂ। ਇਹਨਾਂ ਵਿੱਚੋਂ ਵੀ ਕਬੂਤਰ ਪਏ ਪੰਜ ਸੱਤ ਚਕਾ ਦੇਣੇ, ਨਵੇਂ ਹੀ ਕਢਾ ਲਏ, ਆਪਣੇ ਪਾ ਵਾਧੂ ਐ, ਉਹੀ ਛੱਡਾਂਗੇ ਬਾਜੀਆਂ। ਤੇ ਬਾਕੀ ਟਰੇਆਂ ਵੀ ਸਾਫ਼ ਕਰ ਦਾਂਗੇ ਅੱਜ ਕੱਲ੍ਹ ਚ। ਤੇ ਬਾਕੀ ਓਕੇ ਆ ਮਿੱਤਰੋ। ਬਾਕੀ ਬੱਚੇ ਉੱਡ ਰਹੇ ਆ। ਜੇ ਨੈੱਟ ਵਧੀਆ ਲੱਗਿਆ ਹੋਇਆ ਐਨ ਪੂਰਾ ਟੌਪ ਦਾ। ਅੱਜ ਦਾ ਦਿਨ ਛੱਡ ਕੇ ਇੱਕ ਅੱਧੇ ਦਿਨ ਤੱਕ ਕਬੂਤਰਾਂ ਨੂੰ ਨਲਾ ਵੀ ਦੇਵਾਂਗੇ ਦੁਬਾਰੇ ਬਾਹਰ ਕੱਢ ਕੇ, ਤੇ ਨੈੱਟ ਦੀ ਵੀ ਸਫਾਈ ਕਰ ਦਾਂਗੇ। ਤੇ ਬਾਕੀ ਬੱਚੇ ਉੱਡਦੇ ਆ ਹੀ ਫਿਰਦੇ। ਤੇ ਬਾਕੀ ਮਿੱਤਰੋ, ਬਾਗਬਾਨੀ ਦਿਖਾ ਦਈਏ ਤੁਹਾਨੂੰ। ਬਾਕੀ ਫੁੱਲਾਂ ਦੇ ਬੂਟੇ ਲਾਏ ਵੇ ਐ ਪੂਰੇ ਸ਼ੌਂਕ ਨਾਲ। ਆ ਵੀ ਕੰਮ ਲੱਗ ਗਏ ਜੰਮਣ ਵੈਸੇ। ਤੇ ਬਾਕੀ ਓਕੇ ਆ ਮਿੱਤਰੋ, ਠੀਕ ਹੈ ਜੀ। ਦੱਸਦੇ ਆ ਬੱਚਿਆਂ ਦੀ, ਦਿੰਦੇ ਆ ਅਪਡੇਟ ਤੁਹਾਨੂੰ, ਕਿੰਨੇ ਵਜੇ ਬਹਿੰਦੇ, ਕਿਆ ਗੱਲਬਾਤ ਹੈ। ਮੈਂ ਤਾਂ ਆਪਣੇ ਬੱਚੇ ਘੱਟੇ ਉੱਡਦੇ ਆ ਘਰੇ, ਹਲੇ ਜ਼ਿਆਦਾ ਉੱਡਦੇ ਨਹੀਂ, ਐਡਾ ਕੋਈ ਚੱਕਰ ਨਹੀਂ। 10 ਸਾਫ਼ ਹੋ ਗਏ, ਵਧੀਆ ਉੱਡਦੇ ਆ ਇਹ, ਇਹ ਜਾਂਦੇ। ਤੇ ਬਾਕੀ ਠੀਕ ਹੈ ਮਿੱਤਰੋ। ਲਓ ਬਈ ਮਿੱਤਰੋ, ਕਬੂਤਰ ਆਪਣੇ ਉੱਡਦੇ ਆ, ਆ ਫਿਰਦੇ। ਤੇ ਹੁਣ ਚੱਲਦੇ ਆ ਮਿੱਤਰੋ ਕੁਰਾਲੀ ਨੂੰ, ਗੱਡੀ ਆ ਗਈ ਹੈ, ਆ ਫਿਰਦੇ। ਲੋ ਬਈ ਮਿੱਤਰੋ, ਸ਼ਾਪਿੰਗ ਹੋ ਗਈ ਡਨ ਤੇ ਚੱਲੇ ਆ, ਡਿੱਗੀ 'ਚ ਰੱਖ ਲਿਆ ਸਮਾਨ। ਹਾਂਜੀ, ਲੋ ਬਈ ਮਿੱਤਰੋ, ਲਿਆਂਦੇ ਆਪਣੇ ਚਲਾਣੇ ਨੂੰ ਪਟਾਕੇ ਦੀਵਾਲੀ ਲਈ, ਕਰੋ ਚੈੱਕ। ਸ਼ਾਪਿੰਗ ਡਨ। ਇਹ ਦੀਵਾਲੀ ਲਈ ਲਿਆਂਦੇ ਮਿੱਤਰੋ, ਕਰੋ ਚੈੱਕ। ਤੇ ਹੁਣ ਚੱਲਦੇ ਆ ਮਿੱਤਰੋ, ਆਪਾਂ ਕਬੂਤਰ ਦੇਖ ਲਈਏ, ਬੱਚੇ ਉੱਡ ਰਹੇ ਸੀ, ਜਾ ਕੇ ਤਾਰੀਏ। 1 ਵੱਜ ਗਿਆ ਟਾਈਮ, 1 ਵੱਜ ਗਿਆ। ਲੋ ਬਈ ਮਿੱਤਰੋ, ਚੱਲਦੇ ਆ ਹੁਣ ਉੱਪਰ। ਹਾਂਜੀ, ਲੋ ਬਈ ਮਿੱਤਰੋ, ਬੱਚੇ ਬੈਠ ਗਏ ਆ ਹੁਣ ਤੇ ਅੱਧੇ ਉੱਡ ਰਹੇ ਆ, ਇੱਕ ਤਾਂ ਇਹ ਫਿਰਦਾ ਛਾਪ ਜਿਹਾ, ਠੀਕ ਹੈ ਜੀ। ਬਾਕੀ ਪੰਜ ਸੱਤ ਹੋਰ ਫਿਰਦੇ ਤੇ ਉਹ ਵੀ ਉੱਪਰੇ ਖੜੇ ਹੋਣਗੇ। ਤੇ ਮਿੱਤਰੋ, ਕਰ ਦਈਏ ਇਹਨਾਂ ਨੂੰ ਬੰਦ ਬਾਕੀਆਂ ਨੂੰ। ਤੇ ਇਹਦੇ ਨਾਲ ਦਾ ਨੀਲਾ ਆਪਾਂ ਨੇ ਦੇ ਤੇ ਆ ਬੱਚਾ ਕਿਸੇ ਨੂੰ। ਤੇ ਬਾਕੀ ਇਹ ਬੱਚੇ ਬੈਠ ਗਏ ਤੇ ਦੂਸਰੇ ਵੀ ਬੰਦ ਕਰ ਲਈਏ ਮਿੱਤਰੋ, ਉਤਾਰ ਲਈਏ ਤੇ ਨਿਬੇੜੀਏ ਕੰਮ। ਹਾਂਜੀ, ਲੋ ਬਈ ਮਿੱਤਰੋ, ਕਰਤੇ ਆ ਬੱਚੇ ਅੰਦਰ ਤੇ ਅੱਧੇ ਕੁ 1:30 ਕੁ ਵਜੇ ਬੈਠੇ, ਅੱਧੇ ਕੁ 1 ਵਜੇ ਬੈਠ ਗਏ ਤੇ ਕਰਤੇ ਜੀ ਸਾਰੇ ਅੰਦਰ। ਤੇ ਇਹਨਾਂ ਨੂੰ ਥੋੜ੍ਹੀ ਦੇਰ ਤੱਕ ਰੱਖ ਦਾਂਗੇ ਪਾਣੀ। ਤੇ ਬਾਕੀ ਓਕੇ ਆ ਮਿੱਤਰੋ, ਹੁਣ ਚੱਲਦੇ ਆ ਉੱਪਰ। ਉੱਪਰ ਕਬੂਤਰਾਂ ਨੂੰ ਪਾ ਦਈਏ ਦਾਣਾ।
ਤੇ ਬਾਕੀ ਇਹਨਾਂ ਨੂੰ ਪਾਵਾਂਗੇ ਫੇਰ। ਤੇ ਚੱਲਦੇ ਆ ਮਿੱਤਰੋ ਹੁਣ ਉੱਪਰ। ਹਾਂਜੀ, ਲਓ ਬਾਈ ਮਿੱਤਰੋ, ਪਾਤੇ ਆ ਦਾਣੇ ਦੋਨੋਂ ਜੋੜੀਆਂ ਨੂੰ ਇੱਧਰ, ਤੇ ਬਾਕੀ ਇੱਧਰ ਵੀ ਤਾਜ਼ਾ ਪਾਣੀ ਪਾਤੇ ਆ ਇਹ, ਤੇ ਦਾਣੇ ਰੱਖਦੇ ਆ। ਚੱਲਦੇ ਆ ਹੁਣ ਮਿੱਤਰੋ ਆਪਾਂ ਨੀਚੇ। ਨੀਚੇ ਬੱਚਿਆਂ ਨੂੰ ਵੀ ਪਾਣੀ ਰੱਖ ਦਈਏ, 15-20 ਮਿੰਟ ਹੋ ਗਏ ਆ। ਇਹਨਾਂ ਨੂੰ ਵੀ ਦਾਣੇ ਦੂਣੇ ਪਾਤੇ ਆ, ਸਾਰਾ ਕੁਝ ਓਕੇ ਹੋ ਗਿਆ ਇਹ ਕੰਮ। ਤੇ ਚੱਲਦੇ ਆ ਹੁਣ ਨੀਚੇ, ਬੱਚਿਆਂ ਨੂੰ ਵੀ ਪਾਣੀ ਪਾ ਦਈਏ, ਬੱਚੇ ਰਹਿ ਗਏ ਆ ਮਿੱਤਰੋ, ਤੇ ਬਾਕੀ ਓਕੇ ਆ। ਤੇ ਹਾਂਜੀ, ਲੋ ਬਈ ਮਿੱਤਰੋ, ਤੇ ਰੱਖ ਦਈਏ ਪਾਣੀ ਕਬੂਤਰਾਂ ਨੂੰ, ਬੱਚਿਆਂ ਨੂੰ। ਲਓ ਜੀ ਮਿੱਤਰੋ, ਪਾਣੀ ਦਿੱਤਾ ਇਹ ਰੱਖ। ਤੇ ਠੀਕ ਹੈ ਬਈ ਮਿੱਤਰੋ, ਜੇ ਅੱਜ ਦਾ ਵਲੌਗ ਵਧੀਆ ਲੱਗੇ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਜਲਦ ਤੋਂ ਜਲਦ ਮਿਲ ਸਕੇ। ਮਿਲਦੇ ਹਾਂ ਜੀ ਆਪਾਂ ਆਪਣੀ ਨਵੀਂ ਵੀਡੀਓ ਦੇ ਵਿੱਚ, ਜੁੜੇ ਰਹੋ ਵੀਡੀਓ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।